ਝੋਨੇ ਦੀ ਪਨੀਰੀ ਜੇ ਪੀਲੀ ਪੈ ਗਈ ਆ ਤਾਂ ਉਹਦਾ ਕਿਹੜੇ ਤਰੀਕੇ ਨਾਲ ਹੱਲ ਕਰ ਸਕਦੇ ਆ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਨੀਰੀ ਨੂੰ ਪਹਿਲੀ ਖਾਦ ਪਾ ਰਹੇ ਹਾਂ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਪੀਲੇਪਨ ਦੀ ਸਮੱਸਿਆ ਜਿਹੜੀ ਸਾਡੀ ਪਨੀਰੀ ਦੇ ਵਿੱਚ ਨਹੀਂ ਹੈਗੀ। ਤੇ ਇਹ ਲਗਭਗ ਅੱਜ 13 ਦਿਨਾਂ ਦੀ ਪਨੀਰੀ ਹੈ ਜਿਹੜੀ ਇਹ ਹੈਗੀ ਹੈ। ਹੁਣ ਜੇ ਕਿਤੇ ਸਮੱਸਿਆ ਆ ਗਈ ਹੈ ਤਾਂ ਪਹਿਲਾਂ ਆਪਾਂ ਉਹਦੇ ਕਾਰਨਾਂ ਤੇ ਵਿਚਾਰ ਕਰਦੇ ਹਾਂ ਤੇ ਫਿਰ ਉਹਦੇ ਇਲਾਜ ਬਾਰੇ ਗੱਲਬਾਤ ਕਰਾਂਗੇ। ਪਹਿਲੀ ਯੂਰੀਆ ਦੇ ਨਾਲ ਅਸੀਂ ਜ਼ਿੰਕ ਪਾ ਰਹੇ ਹਾਂ ਜੀ, ਤੇ ਆਕਸਾਈਡ ਫਾਰਮੂਲੇਸ਼ਨ ਵਾਲਾ ਲਿਕੁਇਡ ਆਉਂਦਾ ਜਿਹੜਾ 39.5%, ਉਹਦੇ ਸੰਬੰਧ 'ਚ ਆਪਾਂ ਵੀਡੀਓ ਆਲਰੇਡੀ ਬਣਾਤੀ ਹੈ, ਇੱਕ ਅੱਧੇ ਦਿਨ ਤੱਕ ਆਪਣੀ ਵੀਡੀਓ ਆ ਜਾਊਗੀ ਜੀ ਕਿ ਪਹਿਲੀ ਯੂਰੀਆ ਦੇ ਨਾਲ ਕੀ ਪਾਉਣਾ। ਹੁਣ ਜੇ ਪਨੀਰੀ ਪੀਲੀ ਪੈ ਗਈ ਹੈ, ਤੁਹਾਡੀ ਪਨੀਰੀ ਕਿਸੇ ਤਰੀਕੇ ਨਾਲ ਪੀਲੀ ਪੈ ਗਈ ਹੈ, ਤਾਂ ਸਭ ਤੋਂ ਮੁੱਖ ਤੌਰ 'ਤੇ ਉਹਦਾ ਕਾਰਨ ਕੀ ਹੁੰਦਾ ਕਿ ਜੇ ਤੁਸੀਂ ਪੋਲੀ ਜ਼ਮੀਨ ਦੇ ਵਿੱਚ ਪਨੀਰੀ ਦੀ ਬਿਜਾਈ ਕਰ ਦਿੰਦੇ ਹੋ ਤਾਂ ਵੀ ਪੀਲੇਪਨ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਜਦੋਂ ਵੀ ਪਨੀਰੀ ਦੀ ਬਿਜਾਈ ਕਰਨੀ ਹੈ, ਕੋਸ਼ਿਸ਼ ਇਹ ਕਰੋ ਕਿ ਜ਼ਮੀਨ ਹੈ ਜਿਹੜੀ ਸਖਤ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਨੰਬਰ 2 ਤੇ ਖਾਦਾਂ ਦੀ ਗਲਤ ਵਰਤੋਂ ਜਾਂ ਐਕਸੈਸ ਵਰਤੋਂ, ਵੱਧ ਪੈ ਗਈਆਂ ਜਾਂ ਕੋਈ ਵੱਧ ਪੈ ਗਈ, ਕੋਈ ਘੱਟ ਪੈ ਗਈ, ਉਹਦੇ ਨਾਲ ਵੀ ਪਨੀਰੀ ਜਿਹੜੀ ਸਾਡੀ ਪੀਲੀ ਪੈਣ ਦੀ ਸਮੱਸਿਆ ਆਉਂਦੀ ਹੈ। ਜ਼ੀਰੋ ਬਜਟ ਫਾਰਮੂਲਾ ਦੱਸਦਾ ਜੀ। ਕੋਸ਼ਿਸ਼ ਇਹ ਕਰੋਗੇ ਕਿ ਕਿਸੇ ਵੀ ਤਰੀਕੇ ਦੀ ਤੁਹਾਨੂੰ ਦਵਾਈ ਵਗੈਰਾ ਬੂਟੀ ਕੋਈ ਪਾਉਣ ਦੀ ਜ਼ਰੂਰਤ ਨਾ ਪਵੇ। ਜਿਵੇਂ ਤੁਸੀਂ ਦੇਖੋ, ਆਹ ਵਾਲੇ ਆਪਣਾ ਇੱਕ ਕਿਆਰਾ ਜੀ, ਹੈ ਨਾ, ਇਹ 'ਚ ਕਿਆਰੇ 'ਚ ਪਾਣੀ ਛੱਡ ਦਿਓ ਅਤੇ ਜਿਹੜੀ ਖਾਲੀ ਜਗ੍ਹਾ ਹੈ ਉਹ ਉਸ ਨੱਕੇ ਤੋਂ ਜੇ ਤੁਸੀਂ ਪਾਣੀ ਛੱਡਿਆ, ਉਹ ਨੁੱਕਰ ਵਾਲਾ ਨੱਕਾ ਕੱਟ ਦਿਓ, ਮਤਲਬ ਸਾਰੀ ਪਨੀਰੀ ਦੇ ਵਿੱਚੋਂ ਦੀ ਪਾਣੀ ਘੁਮਾ ਕੇ ਬਾਹਰ ਕੱਢੀ ਜਾਓ। ਤੁਸੀਂ ਲਗਾਤਾਰ 2 ਦਿਨ ਇਹ ਕੰਮ ਕਰ ਦਿਓ ਜੀ ਵੀ ਪਨੀਰੀ ਦੇ ਵਿੱਚੋਂ ਪਾਣੀ ਲਗਾਤਾਰ ਘੁਮਾ ਕੇ ਬਾਹਰ ਕੱਢੀ ਜਾਓ, ਕਿਸੇ ਅਗਲੇ ਖੱਤੇ ਨੂੰ ਵੱਢ ਦਿਓ, ਕਿਸੇ ਹੋਰ ਨੂੰ, ਵੀ ਲਗਾਤਾਰ ਪਾਣੀ ਵਿੱਚੋਂ ਦੀ ਉਹਦੇ ਵਹਿ ਕੇ ਅੱਗੇ ਜਾਂਦਾ ਰਹੇ, ਤਾਂ ਉਹਦੇ ਨਾਲ ਜਿਹੜੇ ਸਾਲਟ ਸਾਡੀ ਜ਼ਮੀਨ 'ਚ ਇਕੱਠੇ ਹੋ ਗਏ ਆ, ਟੌਕਸੀਸਿਟੀ ਆ ਗਈ ਹੈ ਜ਼ਮੀਨ ਦੇ ਵਿੱਚ, ਉਹ ਸਾਡੀ ਜਿਹੜੀ ਕਵਰ ਅਪ ਹੋ ਜੂ। ਠੀਕ ਹੈ, ਉਹ ਸਾਲਟ ਜਿਹੜੇ ਪਾਣੀ ਆਪਣੇ ਨਾਲ ਲੂਣ ਜਿਹਨੂੰ ਕਹਿ ਦਿੰਦੇ ਆ ਜਾਂ ਖਾਦਾਂ ਜਿਹੜੀਆਂ ਵੱਧ ਪੈ ਗਈਆਂ, ਉਹ ਆਪਣੇ ਨਾਲ ਰੋੜ੍ਹ ਕੇ ਲੈ ਜਾਊਗਾ, ਤਾਂ ਉਹਦੇ ਨਾਲ ਸਾਡਾ ਕਾਫੀ ਹੱਦ ਤੱਕ ਪੀਲੇਪਨ ਦੀ ਸਮੱਸਿਆ 2 ਦਿਨਾਂ ਬਾਅਦ ਘੱਟ ਜੂਗੀ। ਤੀਜਾ ਆਪਣੇ ਕੋਲ ਆਉਂਦਾ ਹੈ ਜੀ ਆਇਰਨ ਦੀ ਡੈਫੀਸ਼ੀਐਂਸੀ, ਲੋਹੇ ਦੀ ਘਾਟ ਦੇ ਨਾਲ ਪਨੀਰੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਉਸ ਜਗ੍ਹਾ 'ਤੇ ਤੁਸੀਂ ਫੈਰਸ ਦੀ ਵਰਤੋਂ ਕਰ ਸਕਦੇ ਹੋ, ਜਿਹੜਾ ਆਪਣਾ ਹਰਾ ਕਸੀਸ ਆਉਂਦਾ। ਅਸੀਂ ਤਾਂ ਉਹਦੀ ਵਰਤੋਂ ਜਿਹੜੀ ਕਰਦੇ ਹਾਂ ਜੀ 8 ਤੋਂ 10 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਕਰਦੇ ਹਾਂ, ਇਸ ਤੋਂ ਜ਼ਿਆਦਾ ਅਸੀਂ ਉਹਦੀ ਵਰਤੋਂ ਨਹੀਂ ਕਰਦੇ। ਪਰ ਕੋਸ਼ਿਸ਼ ਅਸੀਂ ਇਹ ਕਰਦੇ ਹਾਂ ਕਿ ਜਿਹੜੀ ਜ਼ਮੀਨਾਂ 'ਚ ਸਾਡੇ ਘਾਟ ਆਉਂਦੀ ਉੱਥੇ ਅਸੀਂ ਪਹਿਲਾਂ ਹੀ ਪਾ ਦਿੰਦੇ ਹਾਂ। ਹੁਣ ਜੇ ਤੁਸੀਂ ਸਪਰੇਅ ਕਰਨੀ ਹੈ ਤਾਂ ਸਪਰੇਅ ਦੇ ਵਿੱਚ ਚਿਲੇਟਡ ਆਇਰਨ ਦੀ ਵਰਤੋਂ ਕਰੋ। ਚਿਲੇਟਡ ਆਇਰਨ ਦੇ ਰਿਜ਼ਲਟ ਸਾਨੂੰ ਛੇਤੀ ਮਿਲਦੇ ਨੇ ਅਤੇ ਵਧੀਆ ਮਿਲਦੇ ਨੇ। ਚਿਲੇਟਡ ਆਇਰਨ 12% ਵਾਲਾ ਹੁੰਦਾ ਹੈ ਜੀ, 1 ਗ੍ਰਾਮ 1 ਲੀਟਰ ਪਾਣੀ 'ਚ ਪੈਣਾ। ਦੇਖੋ ਕਿਤੇ ਵੀ ਇੱਥੇ ਸਮੱਸਿਆ ਆ ਗਈ, ਅਸੀਂ ਇੱਥੇ ਚਿਲੇਟਡ ਆਇਰਨ ਦੀ ਸਪਰੇਅ ਕਰਨੀ ਹੈ। ਵੈਸੇ ਵੀ ਅਸੀਂ ਕਰਵਾਤੀ ਹੈ ਜੀ ਕੱਲ੍ਹ ਸਪਰੇਅ। ਜ਼ਰੂਰੀ ਨਹੀਂ ਹੈ ਕਿ ਪ੍ਰੋਬਲਮ ਆਵੇ ਤਾਂ ਤਾਂ ਹੀ ਸਪਰੇਅ ਕਰਨੀ ਹੈ, ਬਹੁਤੀ ਕੋਈ ਐਡਾ ਬਹੁਤਾ ਜ਼ਿਆਦਾ ਮਹਿੰਗਾ ਤਾਂ ਹੈ ਨਹੀਂ। ਚਿਲੇਟਡ ਆਇਰਨ ਦੀ ਇੱਕ ਸਪਰੇਅ ਅਸੀਂ ਵੈਸੇ ਇੱਥੇ ਕੱਲ੍ਹ ਕਰਵਾ ਦਿੱਤੀ ਸੀ, 1 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਦੇ ਨਾਲ ਪਾ ਕੇ ਅਸੀਂ ਸਪਰੇਅ ਕਰਵਾਤੀ ਹੈ ਜੀ।
ਜਿੱਥੇ ਆਇਰਨ ਦੀ ਡੈਫੀਸ਼ੀਐਂਸੀ ਆ ਰਹੀ ਹੈ। ਕਿ ਪਨੀਰੀ ਪੀਲੀ ਪੈਣ ਦੇ ਦੋ ਹੀ ਕਾਰਨ ਹੈ, ਜਾਂ ਤਾਂ ਖਾਦਾਂ ਦੀ ਵਰਤੋਂ ਵੱਧ ਹੋ ਗਈ ਹੈ ਤੇ ਉਹ ਦੂਜੀ ਟੌਕਸੀਸਿਟੀ ਆ ਗਈ ਹੈ, ਤੇ ਜਾਂ ਫਿਰ ਆਪਣੇ ਬੂਟਿਆਂ 'ਚ ਖਾਦਾਂ ਦੀ ਵਰਤੋਂ ਘੱਟ ਹੋਈ ਹੈ ਤਾਂ ਉਹਦੀ ਘਾਟ ਬੂਟੇ ਮੰਗ ਰਹੇ ਆ। ਮਤਲਬ ਉਹਦੀ ਘਾਟ ਪੂਰੀ ਕਰਨ ਲਈ ਬੂਟੇ ਸਾਨੂੰ ਕਹਿ ਰਹੇ ਆ ਤੇ ਆਪਣੇ ਆਪ 'ਚ ਲੱਛਣ ਦਿਖਾ ਰਹੇ ਆ ਪੀਲੇਪਣ ਦੇ। ਤੇ ਪਨੀਰੀ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਘਾਟਾਂ ਆ ਸਕਦੀਆਂ ਜੀ। ਨਾਈਟ੍ਰੋਜਨ, ਜੇ ਤੁਸੀਂ ਯੂਰੀਆ ਪੂਰੇ ਸਮੇਂ ਤੇ ਨਾ ਦਿੱਤਾ ਤਾਂ ਉਹਦੀ ਵੀ ਘਾਟ ਆ ਜਾਊਗੀ। ਜ਼ਿੰਕ ਦੀ ਘਾਟ ਤੇ ਆਇਰਨ ਦੀ ਘਾਟ, ਤਿੰਨ ਤਰ੍ਹਾਂ ਦੀਆਂ ਖਾਦਾਂ ਦੀ ਪਨੀਰੀ ਨੂੰ ਜ਼ਰੂਰਤ ਹੁੰਦੀ ਹੈ ਜੀ। ਇੱਕ ਤਾਂ ਜ਼ਰੂਰੀ ਐਲੀਮੈਂਟ ਆ ਗਿਆ ਆਪਣਾ, ਤਾਂ ਦੂਜੇ ਦੋ ਜਿਹੜੇ ਮਾਈਕਰੋ ਐਲੀਮੈਂਟ ਆ ਗਏ, ਹੈ ਨਾ, ਜ਼ਿੰਕ ਤੇ ਜਿਹੜਾ ਆਪਣਾ ਲੋਹਾ ਆ ਗਿਆ ਜੀ, ਹੈ ਨਾ। ਹੁਣ ਆਪਾਂ ਇਸ ਤੇ ਲੋਹੇ ਦੀ ਸਪਰੇਅ ਕੱਲ੍ਹ ਕਰਵਾਤੀ ਸੀ, ਅੱਜ ਅਸੀਂ ਇਹਦੇ ਤੇ ਯੂਰੀਆ ਤੇ ਜ਼ਿੰਕ ਪਾ ਰਹੇ ਹਾਂ। ਤੇ ਸਿੱਲ ਤੁਸੀਂ ਦੇਖ ਲਓ ਖੇਤ ਦੇ ਵਿੱਚ ਹਲਕੀ ਜਿਹੀ ਹੈਗੀ ਆ, ਜ਼ਰੂਰਤ ਮੁਤਾਬਕ ਆਪਾਂ ਇਸ ਨੂੰ ਪਾਣੀ ਲਾ ਸਕਦੇ ਹਾਂ, ਪਰ ਇੰਨਾ ਕੁ ਧਿਆਨ ਰੱਖਣਾ ਕਿ ਭਰੇ ਖੇਤ ਨੂੰ, ਦੁਪਹਿਰ ਵੇਲੇ ਖੇਤ ਨੂੰ ਪਾਣੀ ਖਾਦ ਪਾ ਕੇ ਭਰਨਾ ਨਹੀਂ ਤੇ ਤੁਹਾਡੀ ਪਨੀਰੀ ਜਿਹੜੀ ਖਰਾਬ ਹੋ ਸਕਦੀ ਹੈ। ਤੇ ਇਸੇ ਤਰੀਕੇ ਦੇ ਨਾਲ ਹੀ ਆਪਾਂ ਸਾਰਾ ਸਿਸਟਮ ਸੈੱਟ ਕਰਾਂਗੇ। ਕਿਸੇ ਤਰ੍ਹਾਂ ਦੀ ਪਨੀਰੀ ਪੀਲੀ ਪੈਣ ਦੀ ਸਮੱਸਿਆ ਨਹੀਂ ਆਈ। ਜੇ ਤੁਹਾਡੇ ਆ ਰਹੀ ਹੈ ਸਮੱਸਿਆ, ਮੈਂ ਇੱਕ ਵਾਰ ਫੇਰ ਰਿਪੀਟ ਕਰ ਦਿੰਦਾ, ਕੋਸ਼ਿਸ਼ ਇਹ ਕਰੋ ਕਿ ਉਸ ਪਨੀਰੀ ਵਾਲੇ ਪਲਾਟ ਦੇ ਵਿੱਚੋਂ ਦੀ ਪਾਣੀ ਅੱਗੇ ਬਾਹਰ ਕੱਢੀ ਜਾਓ। ਚਲੇਟਡ 2 ਦਿਨ ਤੁਸੀਂ ਇਹ ਕੰਮ ਕਰਨਾ ਹੈ ਜੀ। ਚਲੇਟਡ ਆਇਰਨ ਦੀ ਸਪਰੇਅ ਕਰਨੀ ਹੈ 1 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ। ਜੇ ਤੁਸੀਂ ਫੈਰਸ ਸਲਫੇਟ ਪਾਉਣਾ ਚਾਹੁੰਦੇ ਹੋ ਤਾਂ ਉਹਦੀ ਵਰਤੋਂ ਤੁਸੀਂ 1 ਕਿਲੋ ਪ੍ਰਤੀ ਕਨਾਲ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਉਹਦੀ ਵਰਤੋਂ ਨਾ ਕਰੋ। ਤੇ ਕੋਸ਼ਿਸ਼ ਇਹ ਕਰੋ ਕਿ ਜਿੰਨਾ ਖੇਤਾਂ ਦੇ ਵਿੱਚ ਪਾਣੀ ਸੁੱਕਦਾ ਆ, ਉੱਥੇ ਥੋੜ੍ਹਾ ਜਿਹਾ ਪਾਣੀ ਸ਼ਾਮ ਦੇ ਟਾਈਮ ਤੇ ਭਰ ਕੇ ਲਾਓ। ਯੂਰੀਆ ਦੇ ਨਾਲ ਤੁਸੀਂ ਜ਼ਿੰਕ ਦੇ ਸਕਦੇ ਹੋ, ਉਹਦੇ ਸੰਬੰਧ 'ਚ ਆਪਣੀ ਵੀਡੀਓ ਆ ਜਾਊਗੀ। ਯੂਰੀਆ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਅਸੀਂ ਵਰਤ ਰਹੇ ਹਾਂ ਜੀ। ਜ਼ਿੰਕ ਅਸੀਂ ਵਰਤ ਰਹੇ ਹਾਂ ਜੀ 50 ml ਪ੍ਰਤੀ ਕਨਾਲ ਦੇ ਹਿਸਾਬ ਨਾਲ, ਜਿਹੜਾ ਆਕਸਾਈਡ ਫਾਰਮੂਲੇਸ਼ਨ ਵਾਲਾ ਜਿਹੜਾ ਪ੍ਰੋਕੋਟ ਜ਼ਿੰਕ ਹੈ ਜੀ। ਵੈਸੇ ਇਹਨਾਂ ਤਿੰਨਾਂ ਦੇ ਨਾਲ ਹੀ ਜਿਹੜੀ ਸਾਡੀ ਪਨੀਰੀ ਬਿਲਕੁਲ ਸਹੀ ਹੋ ਜਾਂਦੀ ਹੈ, ਇੱਕੋ ਚੀਜ਼ ਨਾਲ ਹੀ ਹੋ ਜਾਂਦੀ ਹੈ, ਪਾਣੀ ਬਾਹਰ ਕੱਢਣਾ ਹੀ ਹੋ ਜਾਂਦੀ ਹੈ। ਪਾਣੀ ਬਾਹਰ ਕੱਢੀ ਜਾਓ ਤਾਂ ਪਨੀਰੀ ਸਹੀ ਹੋ ਜਾਊਗੀ। ਚਲੇਟਡ ਆਇਰਨ ਦੀ ਸਪਰੇਅ ਕਰ ਦਿਓ, ਤੇ ਜੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਤਾਂ ਲਿਕੁਇਡ ਜ਼ਿੰਕ ਦੀ ਵੀ ਇੱਕ ਸਪਰੇਅ ਤੁਸੀਂ ਚਲੇਟਡ ਆਇਰਨ ਤੇ ਲਿਕੁਇਡ ਜ਼ਿੰਕ ਦੀ ਸਪਰੇਅ ਮਿਕਸ ਕਰਕੇ ਕਰ ਸਕਦੇ ਹੋ। ਟਾਈਮ ਤੇ ਯੂਰੀਆ ਦਿਓ, ਟਾਈਮ ਤੇ ਜ਼ਿੰਕ ਦਿਓ ਤੇ ਆਇਰਨ ਦੀ ਸਪਰੇਅ ਕਰ ਦਿਓ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।